ਲਓ ਜੀ, ਜਿਵੇਂ ਵੇਲਣੇ ਗੰਨੇ ਦੇ ਜੂਸ ਦੇ ਪਿੱਛੇ, ਵੇਲਣੇ ਪਿੱਛੇ ਡੱਬੇ ਲੱਗਦੇ ਨਾ ਆਪਣੇ ਪੰਜਾਬ ਦੇ ਵਿੱਚ ਵੀ ਰੋਹ ਲੈਣ ਆ ਗਏ ਜੀ ਰੋਹ, ਹੈ ਨਾ? ਇਸੇ ਤਰ੍ਹਾਂ ਹੀ ਅਸੀਂ ਲੈਣ ਆਏ ਅੱਜ ਨਾਰੀਅਲ ਦਾ ਪਾਣੀ। ਇਹ ਸਾਡਾ ਚਾਚਾ, ਹਾਏ, ਉਹ ਨਹੀਂ ਦੇਖੇਗਾ। ਇਹ ਪੰਜਾਬ में जाएगा ਤੇਰਾ ਵੀਡੀਓ, ਠੀਕ ਹੈ। ਇਹ ਲੱਗ ਗਿਆ ਇੱਕ ਡੱਬਾ ਭਰਦਾ, ਇੱਕ ਇਹ ਡੱਬਾ ਭਰਦਾ ਸਾਡਾ, ਠੀਕ ਹੈ ਜੀ। ਨਾਰੀਅਲ ਦਾ ਪਾਣੀ ਪਤੀਲੇ ਭਰ ਭਰ ਪੀਓ, ਜਿਵੇਂ ਆਪਾਂ ਰੋਹ ਪੀਂਦੇ ਪੰਜਾਬ ਦੇ ਵਿੱਚ, ਉੱਦਾਂ ਹੀ ਅੱਜ ਨਾਰੀਅਲ ਦਾ ਪੀਣਾ ਪਾਣੀ, ਠੀਕ ਨਹੀਂ? ਇਹ ਸਾਡਾ ਕੁੰਨੀ ਕੋਈਆ ਚਾਚਾ, क्या नाम है? कुन्नी कोइया। ये मेन बॉस है यहाँ का, आइलैंड का बॉस ਕੁੰਨੀ ਕੋਈਆ ਹੈ, ਠੀਕ ਨਹੀਂ?
ਆਈਲੈਂਡ ਕੇ।
ਇਹ ਹੁਣ ਇਹ ਸਾਡਾ ਇੱਕ ਭਾਈ ਆਇਆ ਹੈ ਰੋਹ ਲੈਣ, ਜੋ ਰੋਹ ਨਹੀਂ, ਗੰਨੇ ਦਾ, ਨਾਰੀਅਲ ਦਾ ਰਸ ਲੈ, ਜੂਸ ਲੈਣ, ਹੈ ਨੀ? ਔਰ ਇੱਕ ਮੈਂ ਵੀ ਖੜਾ ਇੰਤਜ਼ਾਰ ਦੇ ਵਿੱਚ, ਜੂਸ ਨਾਰੀਅਲ ਦਾ ਜਿਹੜਾ ਪਾਣੀ ਉਹ ਭਰ ਭਰ ਕੇ ਪਤੀਲੇ, ਅੱਜ ਦੋ ਡੱਬੇ ਪੀ ਲੈਣੇ ਆ। ਚੱਲ ਪਾ ਦੇ, ਪਾ ਦੇ, ਫੜ ਫੜ, डाल देना मेरे को भी, थोड़ा छान के डाल दे। बाकी वो ऐसे पी जाएंगे, इसमें कौन सी जहर है। हाँ, चलो जी, ओके बाय।